ਇੱਕ ਵਾਰ ਫਿਰ ਤੋਂ ਪੰਜਾਬੀ ਛਾ ਗਏ ਉਏ। ਜੀ ਹਾਂ, ਦਰਅਸਲ ਪੰਜਾਬ ਕਿੰਗਸ ਨੇ ਬੀਤੇ ਦਿਨੀ ਮੁੰਬਈ ਇੰਡੀਅਨਸ ਨੂੰ ਸੱਤ ਵਿਕਟਾਂ ਦੇ ਨਾਲ ਹਰਾ ਦਿੱਤਾ। ਆਈਪੀਐਲ ਦੋ ਹਜ਼ਾਰ ਪੱਚੀ ਸੀਜ਼ਨ ਅਠਾਰਾਂ ਦਾ ਉਨੱਤਰਵਾਂ ਮੈਚ ਹੈ ਜਿਹੜਾ ਬੀਤੇ ਦਿਨ ਜੈਪੁਰ ਦੇ ਵਿੱਚ ਖੇਡਿਆ ਗਿਆ। ਪੰਜਾਬ ਕਿੰਗਸ ਤੇ ਅ, ਮੁੰਬਈ ਇੰਡੀਅਨਸ ਦਾ ਜਿਹੜਾ ਮੁਕਾਬਲਾ ਕਾਫੀ ਜ਼ਿਆਦਾ ਫਸਵਾਂ ਰਿਹਾ, ਪਰ ਦੱਸ ਦਈਏ ਕਿ ਪੰਜਾਬ ਕਿੰਗਸ ਨੇ ਸੱਤ ਵਿਕਟਾਂ ਦੇ ਨਾਲ ਮੁੰਬਈ ਇੰਡੀਅਨਸ ਨੂੰ ਹਰਾ ਦਿੱਤਾ। ਦੱਸ ਦਈਏ ਕਿ ਇਸ ਦੇ ਨਾਲ ਟੀਮ ਨੇ ਮੌਜੂਦਾ ਸੀਜ਼ਨ ਦੇ ਵਿੱਚ ਅੰਕ ਸੂਚੀ ਦੇ ਟੌਪ ਦੋ ਦੇ ਵਿੱਚ ਸਥਾਨ ਪੱਕਾ ਕਰ ਲਿਆ। ਇਸ ਵੇਲੇ ਟੀਮ ਉੱਨੀ ਅੰਕਾਂ ਦੇ ਨਾਲ ਟੇਬਲ ਦੇ ਸਿਖਰ ਤੇ ਹੈ। ਪੰਜਾਬ ਹੁਣ ਉਨੱਤੀ ਮਈ ਨੂੰ ਕੁਆਲੀਫਾਇਰ ਇੱਕ ਖੇਡੇਗਾ। ਦੂਜੇ ਪਾਸੇ ਇਸ ਹਾਰ ਤੋਂ ਬਾਅਦ ਮੁੰਬਈ ਨੂੰ ਤੀਹ ਮਈ ਨੂੰ ਐਲੀਮੀਨੇਟਰ ਖੇਡਣਾ ਪਏਗਾ। ਇਸ ਹਾਰ ਦੇ ਨਾਲ ਹੀ ਮੁੰਬਈ ਦੀਆਂ ਚੋਟੀ ਦੇ ਦੋ ਵਿੱਚ ਪਹੁੰਚਣ ਦੀਆਂ ਉਮੀਦਾਂ ਵੀ ਖਤਮ ਹੋ ਗਈਆਂ। ਸੋਮਵਾਰ ਨੂੰ ਜੈਪੁਰ ਦੇ ਅ, ਸਵਾਈ ਮਾਨ ਸਿੰਘ ਸਟੇਡੀਅਮ ਦੇ ਵਿੱਚ ਪੰਜਾਬ ਨੇ ਟਾਸ ਜਿੱਤ ਕੇ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਮੁੰਬਈ ਨੇ ਵੀਹ ਓਵਰਾਂ ਦੇ ਵਿੱਚ ਸੱਤ ਵਿਕਟਾਂ ਗੁਆ ਕੇ ਇੱਕ ਸੌ ਚੁਰਾਸੀ ਦੌੜਾਂ ਬਣਾਈਆਂ। ਪੰਜਾਬ ਨੇ ਇੱਕ ਸੌ ਪਚਾਸੀ ਦੌੜਾਂ ਦਾ ਟੀਚਾ ਅਠਾਰਾਂ ਪੁਆਇੰਟ ਤਿੰਨ ਓਵਰਾਂ ਦੇ ਵਿੱਚ ਤਿੰਨ ਵਿਕਟਾਂ ਤੇ ਹਾਸਲ ਕਰ ਲਿਆ।